Dilroze ਦੇ ਫਾਦਰ ਸਾਹਿਬ ਉਹ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਅੱਜ ਵੀ ਤੁਸੀਂ ਆਏ ਹੋ ਪਰਿਵਾਰ ਦੇ ਨਾਲ, ਅ, ਸਜ਼ਾ ਜਿਹੜੀ ਅੱਜ ਵੀ ਐਲਾਨੀ ਨਹੀਂ ਗਈ, ਕੀ ਕਹਿਣਾ ਚਾਹੁੰਦੇ ਹੋ?
ਜੀ ਹੁਣ ਕੱਲ ਤਾਂ ਕਹਿ ਰਹੇ ਜੀ ਕੁਝ ਕਾਰਨਾਂ ਕਰਕੇ ਹੋ ਸਕਦਾ ਜੀ ਡਿਲੇ ਹੋ ਗਿਆ ਹੋਵੇ ਜੀ। ਹੁਣ ਉਮੀਦ ਕਰਦੇ ਹਾਂ ਜੀ ਅਸੀਂ, ਸਾਰੀ ਸੰਗਤ ਦੀਆਂ ਅਰਦਾਸਾਂ ਨੇ ਜੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਹੁਣ ਕੱਲ ਤੇ ਤਰੀਕ ਪਈ ਆ ਜੀ, ਤੁਹਾਡੇ ਮੀਡੀਆ ਰਾਹੀਂ ਮੈਂ ਕਹਿ ਰਿਹਾ ਜੀ, ਸੰਗਤ ਨੂੰ ਅਰਦਾਸ ਕਰਦਾ ਜੀ ਲਈ ਵੀ ਅਰਦਾਸ ਕਰੇ ਇਹਨੂੰ ਫਾਂਸੀ ਦੀ ਸਜ਼ਾ ਹੋਵੇ, ਲਈ ਵੀ ਇੱਕ ਮਿਸਾਲ ਬਣ ਜੇ ਲਈ ਵੀ ਇਹਨੂੰ ਜੋ ਇਹਨੇ ਕੀਤਾ ਜੀ ਇਹਨੂੰ ਜੀ।
ਢਾਈ ਤੋਂ ਤਿੰਨ ਸਾਲ ਦਾ ਸਮਾਂ ਜਿਹੜਾ ਲੰਘ ਚੁੱਕਿਆ ਹੈ, ਅ, ਇਨਸਾਫ ਦੀ ਉਮੀਦ ਸਾਰੇ ਕਰਦੇ ਨੇ, ਤੁਸੀਂ ਵੀ ਕਰ ਰਹੇ ਹੋ। ਕੀ ਲੱਗਦਾ ਕਿ ਅ, ਜਿੱਦਾਂ ਤੁਸੀਂ ਕਹਿ ਰਹੇ ਹੋ ਫਾਂਸੀ ਦੀ ਸਜ਼ਾ ਜੱਜ ਸਾਹਿਬ ਨੂੰ ਸੁਣਾਉਣੀ ਚਾਹੀਦੀ ਹੈ, ਕੀ ਲੱਗਦਾ ਸੁਣਾਈ ਜਾਏ?
ਜੀ ਬਿਲਕੁਲ ਸੁਣਾਉਣਗੇ ਜੀ। ਅਸੀਂ ਘੁੰਮਣ ਸਾਹਿਬ ਤੇ ਅਸੀਂ ਰੱਬ ਨੇ ਜੀ ਸਾਡੇ ਘੁੰਮਣ ਸਾਹਿਬ ਵੀ, ਜੱਜ ਸਾਹਿਬ ਵੀ ਰੱਬ ਨੇ ਜੀ। ਘੁੰਮਣ ਸਾਹਿਬ ਤੇ ਸਾਨੂੰ ਉਮੀਦਾਂ ਨਹੀਂ, ਜੱਜ ਸਾਹਿਬ ਤੇ ਉਮੀਦਾਂ ਸਾਨੂੰ ਜ਼ਰੂਰ ਸਾਨੂੰ ਫਾਂਸੀ ਦੀ ਸਜ਼ਾ ਉਹਨੂੰ ਦਿਵਾਉਣਗੇ ਜੀ। ਸਾਡੇ ਜ਼ਖਮਾਂ ਤੇ ਜੋ ਉਹਨੇ ਕੀਤਾ ਹੈ ਜੀ ਲੂਣ ਛਿੜਕਿਆ, ਸਾਨੂੰ ਇਹ ਆਰਾਮ ਦਿਵਾਉਣਗੇ ਜੀ। ਅਸੀਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਕੋਈ ਵਰਡ ਨਹੀਂ ਘੁੰਮਣ ਸਾਹਿਬ ਦਾ ਜੀ, ਜਿਨ੍ਹਾਂ ਨੇ ਸਾਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਉਠਾਇਆ ਹੈ।